ਭਾਈ ਸੀਹਾਂ ਜੀ ਦਾ 2-4 ਦਿਨ ਕੰਮ ਨਾ ਚੱਲਿਆ। ਇੱਕ ਦਿਨ ਥੋੜੀ ਜਿਹੀ ਕਿਰਤ ਕੀਤੀ, 2 ਟਕੇ ਕਮਾਈ ਕੀਤੀ। ਭਾਈ ਲਹਿਣਾ ਜੀ ਦੀ ਦੁਕਾਨ ਤੇ ਚਲੇ ਗਏ, 2 ਟਕੇ ਫੜਾਏ ਭਾਈ ਸੀਹਾਂ ਜੀ ਨੇ ਭਾਈ ਲਹਿਣਾ ਜੀ ਨੂੰ, ਆ ਲਓ ਜੀ ਥੋੜਾ ਜਿਹਾ ਆਟਾ ਦਿਓ। ਦੁਕਾਨ ਤੇ ਗਏ। ਉਹਨੇ ਸੋਚਿਆ ਵੀ ਪਹਿਲਾਂ ਆਉਂਦਾ ਰਹਿੰਦਾ ਸੀ, ਕਈ ਕਈ ਦਿਨਾਂ ਬਾਅਦ ਸਮਾਨ ਲੈ ਕੇ ਜਾਂਦਾ, ਵੀ ਭਾਈ ਸੀਹਾਂ ਜੀ ਕਈ ਦਿਨਾਂ ਬਾਅਦ ਆਇਆ ਦੁਕਾਨ ਤੇ। ਹੁਣ ਇੱਕ ਤੇ ਸ਼ਬਦ ਸੁਣਿਆ ਸੀ, ਮਨ 'ਚ ਨਿਮਰਤਾ ਆ ਗਈ, ਮਨ ਵਿੱਚ ਦਇਆ ਆ ਗਈ। ਹੁਣ ਭਾਈ ਲਹਿਣਾ ਜੀ ਤਾਂ ਦਇਆ ਕਰਦੇ ਆ, ਪਰ ਉਧਰੋਂ ਭਾਈ ਸੀਹਾਂ ਜੀ ਵੀ ਗੁਰੂ ਨਾਨਕ ਦੇ ਪੱਕੇ ਸਿੱਖ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਪੱਕੇ ਸਿੱਖ ਨੇ। ਹੁਣ ਜਦੋਂ ਭਾਈ ਲਹਿਣਾ ਜੀ ਨੇ ਸੋਚਿਆ ਵੀ 2 ਟਕਿਆਂ ਦਾ ਕਿਹੜਾ ਆਟਾ ਆਉਣਾ ਆ, ਕੀ ਫਰਕ ਪੈਂਦਾ, 2 ਬੁੱਕ ਵੱਧ ਪਾ ਦਿੰਨੇ ਆ। ਕਹਿੰਦੇ ਉਹਨੇ 2 ਬੁੱਕ ਵੱਧ ਪਾਤੇ। ਤੇ ਭਾਈ ਸੀਹਾਂ ਜੀ ਕਹਿੰਦੇ ਵੀ ਮੈਨੂੰ ਲੱਗਦਾ ਵੀ ਤੁਹਾਨੂੰ ਭੁਲੇਖਾ ਲੱਗ ਗਿਆ, ਤੁਸੀਂ ਆਟਾ ਮੈਨੂੰ ਵੱਧ ਪਾਤਾ। ਉਹ ਕਹਿੰਦਾ ਨਹੀਂ ਨਹੀਂ, ਮੈਂ ਸੋਚਿਆ ਵੀ ਤੇਰਾ ਕੰਮ ਨਹੀਂ ਚੱਲਿਆ ਤੇ ਕੋਈ ਗੱਲ ਨਹੀਂ, ਇਹਦੇ ਨਾਲ ਸਰਨਾ ਕੋਈ ਨਹੀਂ, 2 ਟਕਿਆਂ ਦੇ ਆਟੇ ਨਾਲ ਤੁਹਾਡੇ ਪ੍ਰਸ਼ਾਦੇ ਹੀ 2 ਬਣਨੇ ਆ ਮਸਾਂ, ਤੂੰ ਆ ਲੈ ਜਾ। ਭਾਈ ਸੀਹਾਂ ਕਹਿੰਦਾ ਵੀ ਲਹਿਣਾ ਜੀ ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਮੇਰਾ ਸਤਿਕਾਰ ਕੀਤਾ, ਪਰ ਇਹ ਮੈਂ ਪਰਾਇਆ ਹੱਕ ਨਹੀਂ ਖਾ ਸਕਦਾ, ਮੇਰਾ ਇਹ ਤੇ ਹੱਕ ਨਹੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹਨੂੰ ਕਹਿੰਦੇ ਆ ਉਹਦੀ ਰਜ਼ਾ ਵਿੱਚ ਰਹਿਣਾ। ਕਹਿਣਾ ਬਹੁਤ ਸੌਖਾ, ਮੈਂ ਸੇਵਾ ਕਰਦਾ, ਮੈਂ ਗੁਰਦੁਆਰੇ ਜਾਂਦਾ, ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ ਹਾਂ, ਪਰ ਬਚਨ ਮੰਨਣੇ ਪਿਆਰਿਓ ਬੜੇ ਔਖੇ ਆ। ਪਰ ਜੇ ਅਸੀਂ ਮੰਨਦੇ ਆ ਨਾ ਬਚਨ, ਸਤਿਗੁਰੂ ਸੱਚੇ ਪਾਤਸ਼ਾਹ ਪਰਚਾ ਜ਼ਰੂਰ ਪਾ ਕੇ ਵੇਖਦੇ ਆ, ਪਰ ਜੇ ਕਿਤੇ ਉਹਦੀ ਰਜ਼ਾ 'ਚ ਰਹਿ ਕੇ ਦੁੱਖ ਸੁੱਖ ਝੱਲਦਾ ਰਹੇ ਨਾ, ਇੱਕ ਦਿਨ ਉਹ ਦਿਨ ਜ਼ਰੂਰ ਆ ਜਾਂਦਾ ਜਦੋਂ ਰਹਿਮਤਾਂ ਵਰਤ ਜਾਂਦੀਆਂ ਨੇ। ਆਖੋ ਸਤਨਾਮ ਬਸ ਥੋੜਾ ਜਿਹਾ ਸਬਰ ਚਾਹੀਦਾ, ਥੋੜਾ ਜਿਹਾ ਸੰਤੋਖ ਚਾਹੀਦਾ।
ਸ੍ਰੀ ਵਾਹਿਗੁਰੂ।
ਇੱਕ ਤਾਂ ਬੜਾ ਪਵਿੱਤਰ ਸਰੀਰ ਮਿਲਿਆ ਸਾਨੂੰ, ਪਰਮਾਤਮਾ ਨੇ ਜੋਤ ਰੱਖੀ ਹੈ, ਜੋਤ ਲੈ ਕੇ ਅਸੀਂ ਇਸ ਸੰਸਾਰ ਤੇ ਆਏ ਹਾਂ। ਓਨਾ ਚਿਰ ਜਿਉਂਦੇ ਹਾਂ ਜਿੰਨਾ ਚਿਰ ਉਹਦੀ ਜੋਤ ਕੰਮ ਕਰਦੀ ਹੈ। ਇਹ ਸ਼ਰੀਰਾ ਮੇਰਿਆ ਹਰ ਤੋਂ ਮੈਂ ਜੋਤ ਰੱਖੀ, ਤਾਂ ਤੂੰ ਜੱਗ ਮੈਂ ਆਇਆ। ਜੋਤ ਰੱਖੀ ਤੇ ਅਸੀਂ ਇਸ ਦੁਨੀਆ ਤੇ ਆਏ ਹਾਂ।
ਤੇ ਇਸ ਸਰੀਰ ਤੋਂ ਕੰਮ ਕੀ ਲੈਣਾ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀ ਹੈ।
ਇਹ ਤੇਰੀ ਵਰੀਆ।
ਇਹ ਪਰਮਾਤਮਾ ਦੀ ਬੰਦਗੀ ਕਰਨ ਦੀ ਇੱਕ ਵਾਰੀ ਹੈ, ਇੱਕ ਮੌਕਾ ਹੈ। ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਇਹੋ ਮਾਨਸ ਜਨਮ ਦੁਲੰਭ ਹੈ, ਬੜਾ ਕੀਮਤੀ ਹੈ ਜਨਮ ਇਹ। ਤਾਂ ਕਰਕੇ ਸੀਆਂ ਜੀ ਵਰਗੇ ਰਜਾ ਚ ਰਹਿੰਦੇ ਸੀ ਵੀ ਇਹ ਜਨਮ ਕਿਹੜਾ ਰੋਜ਼-ਰੋਜ਼ ਮਿਲਣਾ, ਕੋਈ ਐਸਾ ਕਰਮ ਨਾ ਕਰ ਬੈਠੀਏ। ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਇਹੋ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ।
ਬਿਰਥਾ ਸਭ ਜਾਏ।
ਹੁਣ ਬੱਤੈ ਹਰ ਨਾਮ ਨਾ ਬੀਜਿਓ। ਮਹਾਰਾਜ ਕਹਿੰਦੇ ਆਹ ਬੱਤ ਹੈ, ਜੇ ਹੁਣ ਨਾਮ ਨਾ ਬੀਜਿਆ, ਫਸਲ ਬੱਤ ਆਈ ਹੋਵੇ ਤੇ ਆਪਾਂ ਨਾਮ ਨਾ ਬੀਜੀਏ, ਆਪਾਂ ਫਸਲ ਨਾ ਬੀਜੀਏ, ਤਾਂ ਫਿਰ ਅੱਗੇ ਕੀ ਖਾਏਗਾ? ਦੁਨਿਆਵੀ ਫਸਲ ਲਾ ਲਓ, ਬਾਣ ਬੱਤ ਆਇਆ ਹੋਵੇ ਤੇ ਆਪਾਂ ਨਾ ਬੀਜੀਏ, ਅੱਗੇ ਕੀ ਖਾਵਾਂਗੇ? ਇਸੇ ਤਰ੍ਹਾਂ ਮਹਾਰਾਜ ਕਹਿੰਦੇ ਆ, ਆਹ ਸਰੀਰ ਰੂਪੀ ਤੇਰੇ ਕੋਲ ਜ਼ਮੀਨ ਹੈ, ਇਹ ਨਾਮ ਤੋਂ ਬਿਨਾਂ ਬੰਜਰ ਪਈ ਹੈ, ਇਹਦੇ ਵਿੱਚ ਨਾਮ ਬੀਜ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਇਹੋ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਬੱਤੈ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਮਨ ਮੁਖਾਂ ਨੂੰ ਫਿਰ ਜਨਮ ਹੈ। ਕਹਿੰਦੇ ਮਨ ਦੇ ਪਿੱਛੇ ਤੁਰਨ ਵਾਲੇ ਬੰਦੇ ਨੂੰ ਬਾਰ-ਬਾਰ ਜੰਮਣਾ ਪੈਂਦਾ ਤੇ ਬਾਰ-ਬਾਰ ਮਰਨਾ ਪੈਂਦਾ। ਮਨ ਮੁਖਾਂ ਨੂੰ ਫਿਰ ਜਨਮ ਹੈ, ਨਾਨਕ ਹਰ ਪਾਏ। ਤੇ ਮਨ ਦੇ ਪਿੱਛੇ ਜਿਹੜਾ ਬੰਦਾ ਤੁਰਦਾ ਨਾ ਵੀ ਮਨ ਐ ਕਹਿੰਦਾ ਮੇਰਾ ਮਨ ਕੀਤਾ ਮੈਂ ਇੱਧਰ ਚਲਾ ਗਿਆ, ਮੇਰਾ ਮਨ ਨਹੀਂ ਕਰਦਾ। ਮਨ ਨਾਂ ਦੀ ਸਾਡੇ ਅੰਦਰ ਕੋਈ ਚੀਜ਼ ਹੀ ਨਹੀਂ। ਫੁਰਨਿਆਂ ਦੇ ਸੰਗ੍ਰਹਿ ਨੂੰ, ਫੁਰਨਿਆਂ ਦੇ ਇਕੱਠ ਨੂੰ ਮਨ ਕਿਹਾ ਜਾਂਦਾ। ਜਿਹੜੇ ਸਾਡੇ ਅੰਦਰ ਫੁਰਨੇ ਨੇ, ਇਹੀ ਮਨ ਹੈ। ਚੰਗੇ ਫੁਰਨੇ ਬਣ ਜਾਣਗੇ ਚੰਗਾ ਮਨ ਬਣ ਜਾਂਦਾ, ਮਾੜੇ ਫੁਰਨੇ ਬਣ ਗਏ ਮਾੜਾ ਮਨ ਬਣ ਜਾਂਦਾ। ਮਨ ਸਾਡੀ ਬਾਡੀ ਦੀ ਡਰਾਈਵਿੰਗ ਕਰਦਾ। ਹੁਣ ਜਦੋਂ ਭਾਈ ਸੀਆਂ ਜੀ ਕਹਿੰਦੇ ਵੀ ਇਹ ਵੱਧ ਨਾ ਪਾਓ ਤੁਸੀਂ, ਮੈਨੂੰ ਨਹੀਂ ਚਾਹੀਦਾ। ਕਾਹਦੇ ਲਈ? ਮੇਰੇ ਪਾਤਸ਼ਾਹ ਕਹਿੰਦੇ ਆ, ਹੱਕ ਪਰਾਇਆ ਨਾਨਕਾ ਉਸ ਸੂਅਰ ਗਾਏ। ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਕਹਿੰਦੇ ਝੂਠ ਨਾ ਬੋਲੇ, ਪਰਾਇਆ ਹੱਕ ਨਾ ਖਾਵੇ, ਫੇਰ ਗੁਰੂਆਂ ਨੇ ਤੇਰੀ ਹਾਮੀ ਭਰਨੀ ਹੈ, ਨਹੀਂ ਤੇਰੀ ਹਾਮੀ ਕਿਸੇ ਨੇ ਵੀ ਨਹੀਂ ਭਰਨੀ। ਮਹਾਰਾਜ ਕਹਿੰਦੇ ਆ, ਗੁਰੂਆਂ ਪੀਰਾਂ ਨੇ ਭਰਨੀ ਨਾ ਤੇਰੀ ਹਾਮਾ, ਪਰਾਇਆ ਹੱਕ ਖਾਣ ਵਾਲਿਆ, ਪੀਰਾਂ ਨੇ ਭਰਨੀ ਨਾ ਤੇਰੀ ਹਾਮਾ, ਪਰਾਇਆ ਹੱਕ ਖਾਣ ਵਾਲਿਆ।
ਗੁਰੂਆਂ ਪੀਰਾਂ ਨੇ ਭਰਨੀ ਨਾ ਤੇਰੀ ਹਾਮਾ, ਪਰਾਇਆ ਹੱਕ ਖਾਣ ਵਾਲਿਆ। ਗੁਰੂਆਂ ਪੀਰਾਂ ਨੇ ਭਰਨੀ ਨਾ ਤੇਰੀ ਹਾਮਾ, ਪਰਾਇਆ ਹੱਕ ਖਾਣ ਵਾਲਿਆ।
ਪਿਆਰੇ ਜੀ ਪਰਾਇਆ ਹੱਕ ਖਾਣ ਵਾਲਿਆ, ਮੇਰੇ ਪਿਆਰੇ ਪਰਾਇਆ ਹੱਕ ਖਾਣ ਵਾਲਿਆ।
ਪਿਆਰੇ ਜੀ ਪਰਾਇਆ ਹੱਕ ਖਾਣ ਵਾਲਿਆ, ਮੇਰੇ ਪਿਆਰੇ ਪਰਾਇਆ ਹੱਕ ਖਾਣ ਵਾਲਿਆ।
ਪਿਆਰੇ ਜੀ ਪਰਾਇਆ ਹੱਕ ਖਾਣ ਵਾਲਿਆ, ਮੇਰੇ ਪਿਆਰੇ ਪਰਾਇਆ ਹੱਕ ਖਾਣ ਵਾਲਿਆ।
ਗੁਰੂਆਂ ਪੀਰਾਂ ਨੇ ਭਰਨੀ ਨਾ ਤੇਰੀ ਹਾਮਾ, ਪਰਾਇਆ ਹੱਕ ਖਾਣ ਵਾਲਿਆ। ਪੀਰਾਂ ਨੇ ਭਰਨੀ ਨਾ ਪਰਾਇਆ ਹੱਕ ਖਾਣ ਵਾਲਿਆ।
ਗੁਰੂਆਂ ਪੀਰਾਂ ਨੇ ਭਰਨੀ ਨਾ ਤੇਰੀ ਹਾਮਾ, ਪਰਾਇਆ ਹੱਕ ਖਾਣ ਵਾਲਿਆ। ਗੁਰੂਆਂ ਪੀਰਾਂ ਨੇ ਭਰਨੀ ਨਾ ਤੇਰੀ ਹਾਮਾ, ਪਰਾਇਆ ਹੱਕ ਖਾਣ ਵਾਲਿਆ।
ਪਰਾਇਆ ਹੱਕ ਨਹੀਂ, ਘੱਟ ਖਾ ਲਾਂਗਾ ਪਰ ਮੇਰਾ ਹੱਕ ਨਹੀਂ ਇਹ ਤੇ। ਜਿੰਨੀ ਕੁ ਮੈਂ ਕਿਰਤ ਕੀਤੀ ਹੈ ਤੇ ਮੈਨੂੰ ਓਨਾ ਕੀ ਪਾ। ਹੁਣ ਅਸਰ ਹੋ ਗਿਆ ਭਾਈ ਲਹਿਣਾ ਜੀ ਦੇ ਮਨ ਤੇ ਵੀ, ਐਡਾ ਪੱਕਾ ਸਿੱਖ ਕਿਹੋ ਜਿਹਾ ਜੀਵਨ ਹੋਏਗਾ, ਇਹ ਨਿਰਵਾਹ ਕਿਵੇਂ ਕਰਦਾ ਹੋਏਗਾ। ਕਿਰਤੀ ਬੰਦੇ ਨੂੰ ਨਾ ਕਦੇ ਵੀ ਚਿੰਤਾ ਨਹੀਂ ਕਰਨੀ ਚਾਹੀਦੀ। ਵੈਸੇ ਕਿਰਤੀ ਬੰਦੇ ਜ਼ਿਆਦਾ ਖੁਸ਼ ਰਹਿੰਦੇ ਆ। ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਇਹ ਸਾਡਾ ਭੁਲੇਖਾ ਆ ਵੀ ਉਹ ਬੰਦਾ ਬੜਾ ਤਕੜਾ ਹੈ, ਸ਼ਾਇਦ ਸੁਖੀ ਹੋਏਗਾ। ਆਪਾਂ ਇਹ ਭੁਲੇਖੇ 'ਚ ਆਪ ਦੁਖੀ ਹੋਈ ਜਾਂਦੇ ਰਹਿੰਦੇ ਆ ਵੀ ਸ਼ਾਇਦ ਉਹਦੇ ਕੋਲੇ ਬਹੁਤ ਕੁਛ ਹੈ। ਸੁੱਖ ਸਾਧ ਸੰਗਤ ਜੀ ਪਦਾਰਥਾਂ ਨਾਲ ਨਹੀਂ ਮਿਲਦਾ। ਸੁੱਖ ਪੈਸੇ ਦਾ ਨਹੀਂ, ਸੁੱਖ ਸਾਡੀ ਸਮਝ ਦਾ ਹੈ।
ਜੇ ਸਮਝ ਹੈ ਤਾਂ ਸੁੱਖ ਹੈ, ਜੇ ਸਮਝ ਨਹੀਂ ਤਾਂ ਜਿੰਨੀ ਮਰਜ਼ੀ ਮਾਇਆ ਹੈ। ਜਿਨ੍ਹਾਂ ਨੂੰ ਰਹਿਣਾ ਨਹੀਂ ਆਉਂਦਾ, ਜਿਨ੍ਹਾਂ ਨੂੰ ਵਿਚਰਨਾ ਨਹੀਂ ਆਉਂਦਾ, ਜੋ ਬੰਦਾ ਰੱਬ ਨਾਲ ਨਹੀਂ ਜੁੜਿਆ, ਜਿੰਨੀ ਮਰਜ਼ੀ ਮਾਇਆ ਹੋਵੇ ਸ਼ਾਂਤੀ ਪ੍ਰਾਪਤ ਕਰ ਹੀ ਨਹੀਂ ਸਕਦਾ। ਇੱਕ ਕਿਰਤੀ ਬੰਦਾ ਸਵੇਰੇ ਪ੍ਰਸ਼ਾਦਾ ਛਕਦਾ ਹੈ, ਆਪਣਾ ਕੰਮਕਾਰ ਕਰਦਾ ਹੈ ਤੇ ਸ਼ਾਮ ਨੂੰ ਫੇਰ ਆਉਂਦਾ ਹੈ, ਥੱਕਿਆ ਹੁੰਦਾ ਹੈ, ਚੰਗੀ ਨੀਂਦ ਆਉਂਦੀ ਹੈ। ਤੇ ਇੱਥੇ ਨਹੀਂ ਜਿੰਨੇ ਮਹਿੰਗੇ ਬੈੱਡ ਨੇ ਨਾ, ਉਨੀਆਂ ਮਹਿੰਗੀਆਂ ਗੋਲੀਆਂ ਖਾਂਦੇ ਆ ਲੋਕ। ਇੱਥੇ ਜਿੰਨੀਆਂ ਵੱਡੀਆਂ ਕੋਠੀਆਂ ਨੇ ਓਨੀਆਂ ਵੱਡੀਆਂ ਗੋਲੀਆਂ ਖਾਂਦੇ ਆ। ਕਦੇ ਵੇਖੋ, ਮੌਕਾ ਮਿਲਦਾ ਰਹਿੰਦਾ ਮਹਾਰਾਜ ਦੀ ਮਿਹਰ ਨਾਲ। ਗਰੀਬ ਤੋਂ ਗਰੀਬ ਦੇ ਘਰ ਵੀ ਜਾਈਦਾ ਤੇ ਅਮੀਰ ਤੋਂ ਅਮੀਰ ਦੇ ਘਰ ਵੀ ਜਾਈਦਾ। ਇਹ ਸਾਡਾ ਵਹਿਮ ਹੈ। ਤੂੰ ਗੁਰੂ ਨਾਨਕ ਦੀ ਰਜ਼ਾ ਵਿੱਚ ਰਹਿ ਸੱਚੇ ਪਾਤਸ਼ਾਹ, ਆਹ ਝੌਂਪੜੀ ਵੀ ਦਿੱਤੀ ਆ ਨਾ ਤੈਂ, ਇਹਦੇ ਵਿੱਚ ਹੀ ਆਨੰਦ। ਜਿੱਥੇ ਪਰਿਵਾਰ ਦੇ ਵਿਚਾਰ ਮਿਲਦੇ ਆ, ਇਕੱਠੇ ਰਹਿੰਦੇ ਹੋ, ਭਾਵੇਂ ਮੁਹੱਲੇ ਵਾਲੇ ਹੋ, ਭਾਵੇਂ ਆਪਦਾ ਪਰਿਵਾਰ ਹੈ, ਭਾਵੇਂ ਪਤੀ ਪਤਨੀ ਹੈ, ਜਿੱਥੇ ਵਿਚਾਰ ਮਿਲਦੇ ਆ ਉਹਦੇ ਵਰਗਾ ਸੁਰਗ ਕੋਈ ਨਹੀਂ। ਜਿੱਥੇ ਵਿਚਾਰ ਨਹੀਂ ਮਿਲਦੇ ਤਾਂ ਉਹਦੇ ਵਰਗਾ ਨਰਕ ਹੀ ਕੋਈ ਨਹੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਸੰਤ ਗਿਆਨੀ ਮਸਕੀਨ ਸਿੰਘ ਜੀ ਨਾ ਦੋ ਦੋ ਗੱਲਾਂ ਹੀ ਕਹਿੰਦੇ ਹੁੰਦੇ ਆ, ਪਰ ਰਾਜ ਬੜਾ ਵੱਡਾ ਹੁੰਦਾ ਉਹਨਾਂ ਵਿੱਚ। ਉਹਨਾਂ ਨੇ ਕਿਹਾ ਵੀ ਰੱਬ ਨੂੰ ਹਾਜ਼ਰ ਰੱਖਣਾ ਚਾਹੁੰਦਾ, ਤੂੰ ਕਹਿਣਾ ਵੀ ਰੱਬ ਮੇਰੇ ਨਾਲ ਰਵੇ, ਤਾਂ ਦੋ ਚੀਜ਼ਾਂ ਦਾ ਤਿਆਗ ਕਰ ਦੇ। ਉਹ ਕਿਹੜੀਆਂ ਨੇ? ਇੱਕ ਤਾਂ ਪਰਾਇਆ ਧਨ, ਇੱਕ ਪਰਾਏ ਤਨ ਵੱਲ ਨਾ ਵੇਖੀ, ਰੱਬ ਤੇਥੋਂ ਕਦੇ ਦੂਰ ਨਹੀਂ ਹੋਏਗਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਇਹ ਨਿਸ਼ਾਨੀਆਂ ਨੇ ਪਿਆਰਿਓ, ਪਰਮਾਤਮਾ ਤੇਥੋਂ ਦੂਰ ਨਹੀਂ ਹੋਏਗਾ ਕਦੇ, ਪਰਮਾਤਮਾ ਤੇਰੇ ਅੰਗ ਸੰਗ ਰਹੇਗਾ। ਬਸ ਪਰਾਏ ਧਨ ਤੇ ਪਰਾਏ ਤਨ ਤੇ ਅੱਖ ਨਾ ਰੱਖੀ, ਆਪਣੀ ਕਿਰਤ ਕਰੀ, ਐਸੀ ਬਰਕਤਾਂ ਆ ਜਾਣਗੀਆਂ ਕਿ ਧਰ ਧਰ ਕੇ ਭੁੱਲਣ ਲੱਗ ਜਾਏਗਾ। ਇਹ ਸਿੱਖਣਾ ਹੈ ਬਾਣੀ ਤੋਂ ਅਸੀਂ। ਐਦਾਂ ਥੋੜਾ ਵੀ ਆਏ ਤੇ ਗੋਲਕ ਨਾਲ ਮੱਥਾ ਲਾਇਆ ਤੇ ਚਲੇ ਗਏ। ਮੈਂ ਰੋਜ਼ ਮੱਥਾ ਟੇਕ ਕੇ ਆਉਣਾ ਜੀ, ਭਲਾ ਮੇਰਾ ਕਿਉਂ ਨਹੀਂ ਹੁੰਦਾ? ਭਲਾ ਤਾਂ ਤਾਂ ਹੋਣਾ ਜੇ ਮਾੜਾ ਮੋਟਾ ਗਿਆਨ ਲਏਗਾ। ਕੋਈ ਦੁੱਖ ਹੈ ਬਾਬਾ ਜੀ ਨੂੰ ਦੱਸ ਆ ਕੇ ਵੀ ਬਾਬਾ ਜੀ ਆ, ਤੁਹਾਨੂੰ ਕਹਿਣਗੇ ਵੀ ਭਜਨ ਕਰਿਆ ਕਰੋ, ਅੰਮ੍ਰਿਤ ਵੇਲੇ ਉੱਠਿਆ ਕਰੋ ਭਾਈ, ਤੇ ਆ ਸ਼ਬਦ ਦਾ ਜਾਪ ਕਰਿਆ ਕਰੋ, ਮੂਲ ਮੰਤਰ ਪੜ੍ਹਿਆ ਕਰੋ, ਤੁਹਾਨੂੰ ਦੱਸਣਗੇ। ਰਲ ਮਿਲ ਕੇ ਸਤਿਕਾਰ ਕਰਨਾ ਚਾਹੀਦਾ ਗੁਰੂ ਕੇ ਵਜ਼ੀਰਾਂ ਦਾ, ਜਿਹੜੇ ਚੜ੍ਹਦੀ ਕਲਾ ਵਾਲੇ ਹੋਣ, ਬਾਣੇ ਵਿੱਚ ਰਹਿੰਦੇ ਹੋਣ। ਅਸੀਂ ਉਹਨਾਂ ਨੂੰ ਪਿਆਰ ਦੇਵਾਂਗੇ, ਅਸੀਂ ਉਹਨਾਂ ਦੀ ਇੱਜ਼ਤ ਕਰਾਂਗੇ, ਅਸੀਂ ਉਹਨਾਂ ਦੇ ਬੱਚਿਆਂ ਨੂੰ ਆਪਣੇ ਬੱਚੇ ਸਮਝਾਂਗੇ, ਤਾਂ ਫਿਰ ਉਹ ਸਾਡੇ ਨਾਲ ਪਰਿਵਾਰ ਬਣ ਕੇ ਰਹਿਣਗੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਜੇ ਅਸੀਂ ਪੁੱਛਿਆ ਹੀ ਨਾ ਪਿਆਰਿਓ, ਤੇ ਫਿਰ ਭਲਾ ਕਿੱਥੇ ਰਹਿਣਾ, ਫਿਰ ਕਿਹਦੇ ਸਿਰ ਤੇ ਰਹਿਣਾ ਉਹਨੇ? ਇਹ ਸਾਡੇ ਬੱਚੇ ਨੇ।
ਇਹਨਾਂ ਦਾ ਅਸੀਂ ਖਿਆਲ ਰੱਖੀਏ। ਐਦਾਂ ਕਹਿ ਦਈਏ ਨਾ ਬਾਬਾ ਜੀ ਨੂੰ ਵੀ ਬਾਬਾ ਜੀ ਤੁਸੀਂ ਗੁਰੂ ਕੇ ਵਜ਼ੀਰ ਹੋ, ਤੁਸੀਂ ਚਿੰਤਾ ਨਾ ਕਰਿਓ ਕਿਸੇ ਗੱਲ ਦੀ, ਅਸੀਂ ਤੁਹਾਡੇ ਨਾਲ ਆ ਸਾਰੇ। ਬੂੰਦ ਬੂੰਦ ਨਾਲ ਦਰਿਆ ਭਰ ਜਾਂਦਾ ਜੇ ਅਸੀਂ ਮਦਦ ਵੀ ਕਰਦੇ ਹਾਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਐਦਾਂ ਅਸੀਂ ਹੁਣ ਗੁਰਦੁਆਰਾ ਹੈ, ਬੜਾ ਸੋਹਣਾ ਬਣਾਇਆ ਗੁਰਦੁਆਰਾ ਸਾਹਿਬ, ਤੇ ਗੁਰੂ ਕੇ ਵਜ਼ੀਰ ਵੀ ਬਾਣੇ ਵਾਲੇ ਹੋਣ, ਬੜੇ ਚੰਗੇ ਹੋਣ, ਸੁਚੱਜੇ ਹੋਣ, ਤੇ ਉਹਨਾਂ ਨਾਲ ਰਲ ਮਿਲ ਕੇ ਰਹੀ, ਉਹਨਾਂ ਦਾ ਵਧੀਆ ਪ੍ਰਬੰਧ ਹੋਵੇ, ਤੇ ਹਰ ਚੀਜ਼ ਦਾ ਅਸੀਂ ਆਪਣੇ ਪਰਿਵਾਰ 'ਚ ਜਿਵੇਂ ਰਹਿੰਦੇ ਹਾਂ ਉਵੇਂ ਦਾ ਉਹਨਾਂ ਨੂੰ ਕੋਈ ਤਕਲੀਫ ਨਾ ਆਵੇ। ਜਿਵੇਂ ਅਸੀਂ ਆਪਣੇ ਬੱਚਿਆਂ ਨੂੰ ਕੋਈ ਤਕਲੀਫ ਨਹੀਂ ਦੇਣਾ ਚਾਹੁੰਦੇ, ਇਸ ਕਰਕੇ ਬਾਬਾ ਜੀ ਦੇ ਬੱਚਿਆਂ ਨੂੰ ਵੀ ਕੋਈ ਤਕਲੀਫ ਨਾ ਆਵੇ, ਇਹ ਸਾਡੀ ਸੋਚ ਚਾਹੀਦੀ ਹੈ। ਜਿੰਨਾ ਦਸਵੰਧ ਕੱਢੋਗੇ ਨਾ, ਜਿੰਨੀ ਮਦਦ ਕਰੋਗੇ, ਓਨਾ ਪਰਮਾਤਮਾ ਤੁਹਾਨੂੰ ਦੁੱਗਣਾ ਦੇਵੇਗਾ, ਇਹ 'ਚ ਕੋਈ ਸ਼ੱਕ ਨਹੀਂ। ਹੁਣ ਆਪਾਂ ਸਮਾਪਤੀ ਵੀ ਸਮੇਂ ਸਿਰ ਕਰਨੀ ਆ ਪਿਆਰਿਓ, ਬਹੁਤਾ ਲੇਟ ਨਹੀਂ ਹੋਣਾ। ਭਾਈ ਸੀਆਂ ਜੀ ਨੂੰ ਜਦੋਂ ਵੇਖਿਆ ਵੀ ਇਹ ਤੇ ਥੋੜਾ ਜਿਹਾ ਆਟਾ ਵੀ ਵੱਧ ਪਵਾ ਕੇ ਰਾਜੀ ਨਹੀਂ, ਇਹਦਾ ਜੀਵਨ ਕਿਹੋ ਜਿਹਾ ਹੋਏਗਾ। ਭਾਈ ਲਹਿਣਾ ਜੀ ਜਦੋਂ ਸੀਆਂ ਜੀ ਲੈ ਕੇ ਨਾ ਥੋੜਾ ਜਿਹਾ ਆਟਾ ਘਰ ਚਲੇ ਗਏ, ਤੇ ਭਾਈ ਲਹਿਣਾ ਜੀ ਨੇ ਮੰਗਰੀ ਦੁਕਾਨ ਬੰਦ ਕਰਤੀ ਆਪਣੀ, ਤੇ ਭਾਈ ਸੀਆਂ ਦੇ ਮਗਰ ਮਗਰ ਚੱਲ ਪਏ ਵੀ ਵੇਖਦੇ ਆ ਜਾ ਕੇ ਭਲਾ ਵੀ ਕਿਵੇਂ ਰਹਿੰਦਾ ਹੈ, ਕੀ ਘਰ ਦਾ ਸਿਸਟਮ ਹੈ, ਕੀ ਗੱਲਬਾਤ ਹੈ, ਵੇਖੀਏ ਜਾ ਕੇ। ਭਾਈ ਸੀਆਂ ਜੀ ਆਟਾ ਲੈ ਕੇ ਥੋੜਾ ਜਿਹਾ ਘਰ ਚਲੇ ਗਏ, ਉਸੇ 'ਚ ਹੀ ਖੁਸ਼ ਰਹਿ ਜਾਂਦਾ। ਇਹੋ ਜਿਹਾ ਗਿਆਨ ਦਿੰਦੇ ਆ ਮਹਾਰਾਜ ਵੀ ਉਸੇ 'ਚ ਹੀ ਬੰਦਾ ਥੋੜੇ 'ਚ ਹੀ ਖੁਸ਼ ਰਹਿਣ ਲੱਗ ਜਾਂਦਾ ਹੈ। ਮਾਫ ਕਰਨਾ, ਅਸੀਂ ਤੇ ਖਾਂਦੇ ਪੀਂਦੇ ਹੀ ਰੋਂਦੇ ਰਹਿੰਦੇ ਆ। ਸਾਡੇ ਕੋਲੇ ਛੱਤ ਤਾਂ ਹੈ, ਸਾਨੂੰ ਚਾਹ ਪਾਣੀ ਪ੍ਰਸ਼ਾਦਾ ਪਾਣੀ ਤਾਂ ਮਿਲ ਰਿਹਾ ਹੈ, ਸਾਡੇ ਬੱਚੇ ਤਾਂ ਪੜ੍ਹ ਰਹੇ ਆ। ਇੱਥੇ ਜਨਮ ਉਹ ਬੱਚੇ ਵੀ ਲੈ ਲੈਂਦੇ ਆ ਜਿਨ੍ਹਾਂ ਨੂੰ ਜੰਮਦਿਆਂ ਨੂੰ ਪਿਆਰਿਓ ਫੁੱਟਪਾਥਾਂ ਤੇ ਜਨਮ ਲੈਣਾ ਪੈਂਦਾ, ਛੱਤ ਵੀ ਨਹੀਂ ਹੁੰਦੀ। ਆਪ ਤੋਂ ਨੀਵੇਂ ਬੰਨੀ ਵੇਖੋਗੇ ਫੇਰ ਖੁਸ਼ੀ ਮਿਲਦੀ ਹੈ ਵੀ ਉਹਦੇ ਨਾਲੋਂ ਤਾਂ ਮੈਂ ਠੀਕ ਹਾਂ। ਪੈਰ ਦੇ ਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਤੇਰਾ ਸਰੀਰ ਠੀਕ ਠਾਕ ਹੈ, ਬੱਚੇ ਤੇਰੇ ਤੰਦਰੁਸਤ ਨੇ, ਐਦੂੰ ਵੱਧ ਅਮੀਰੀ ਨਹੀਂ ਹੋ ਸਕਦੀ। ਆਖੋ ਸਤਨਾਮ। ਬੱਚੇ ਤੰਦਰੁਸਤ ਨੇ ਘਰ ਵਿੱਚ, ਹੋਰ ਕੀ ਚਾਹੀਦਾ? ਕੰਮਕਾਰ ਮਿਲ ਰਿਹਾ, ਹੋਰ ਕੀ ਚਾਹੀਦਾ? ਖੁਸ਼ ਰਹਿਣਾ ਆ ਗਿਆ ਨਾ। ਖੁਸ਼ ਰਹਿਣਾ ਸਿੱਖਣਾ ਢੰਗ ਚਾਹੀਦਾ ਹੈ ਵੀ ਖੁਸ਼ ਰਹਿਣਾ ਕਿਵੇਂ ਆ, ਫੇਰ ਖੁਸ਼ ਰਿਹਾ ਜਾਂਦਾ। ਨਹੀਂ ਪਛਤਾਈ ਜਾਓ, ਇੱਥੇ ਤੇ ਧੀਂਗ ਤੋਂ ਧੀਂਗ ਦੁਨੀਆ ਪਈ ਹੈ। ਜਿੱਥੇ ਉਹਨੇ ਜਨਮ ਦਿੱਤਾ ਸਾਨੂੰ ਕਰਮਾਂ ਦੇ ਮੁਤਾਬਕ ਹੀ ਦਿੱਤਾ ਹੈ। ਜਿੰਨਾ ਕੁ ਸਾਡੀ ਯੋਗਤਾ ਸੀ ਉਹੋ ਜਿਹੀ ਸਾਨੂੰ ਜੌਬ ਮਿਲ ਗਈ, ਉਹੋ ਜਿਹੀ ਸਾਨੂੰ ਡਿਊਟੀ ਲਾਤੀ ਪਰਮਾਤਮਾ ਨੇ। ਜੀਉ ਪਿੰਡ ਦੀਆ ਤੁਧ ਆਪੇ ਤੁਧ ਆਪੇ ਕਾਰਾ ਲਾਇਆ। ਤੇ ਜਦੋਂ ਜਾ ਕੇ ਵੇਖਿਆ ਭਾਈ ਸੀਆਂ ਜੀ ਆਪਣੇ ਘਰ ਵਾਲੀ ਨੂੰ ਕਹਿੰਦੇ, ਲੈ ਭਗਵਾਨ ਨੇ ਥੋੜਾ ਜਿਹਾ ਆਟਾ ਮਿਲਿਆ ਤੇ ਪ੍ਰਸ਼ਾਦੇ ਬਣਾ ਲਾ। ਜਦੋਂ ਪ੍ਰਸ਼ਾਦੇ ਬਣਾਏ, ਇਹ ਪ੍ਰਸ਼ਾਦੇ ਬਣੇ ਤਿੰਨ, ਤਿੰਨ ਪ੍ਰਸ਼ਾਦੇ ਬਣੇ। ਉਹ ਆਪਣੇ ਘਰ ਵਾਲੀ ਨੂੰ ਕਹਿੰਦਾ, ਲੈ ਬੱਚਾ ਛੋਟਾ ਜਿਹਾ, ਦੋ ਤੂੰ ਖਾ ਲੈ, ਮੈਂ ਇੱਕ ਖਾ ਲੈਣਾ। ਉਹ ਘਰ ਵਾਲੀ ਕਹਿੰਦੀ, ਨਹੀਂ ਜੀ ਤੁਸੀਂ ਕੰਮ ਕਰਦੇ ਹੋ, ਤੁਸੀਂ ਦੋ ਖਾ ਲਓ, ਮੈਂ ਇੱਕ ਖਾ ਲੈਣੀ। ਇੱਦਾਂ ਜਦੋਂ ਇੱਕ ਦੂਜੇ ਦਾ ਸਹਾਰਾ ਬਣ ਕੇ ਚੱਲਾਂਗੇ ਨਾ ਤੇ ਗੱਡੀ ਫੇਰ ਚੱਲਦੀ ਹੈ। ਤੇ ਹੁਣ ਦੋਨੇ ਆਪ 'ਚ, ਉਹ ਕਹਿੰਦਾ ਵੀ ਤੂੰ ਦੋ ਪ੍ਰਸ਼ਾਦੇ ਛਕ ਲੈ, ਮੈਂ ਇੱਕ ਛਕ ਲੈਣਾ। ਘਰ ਵਾਲੀ ਕਹਿੰਦੀ ਤੁਸੀਂ ਦੋ ਪ੍ਰਸ਼ਾਦੇ ਛਕ ਲਓ, ਮੈਂ ਇੱਕ ਛਕ ਲੈਣੀ ਹੈ। ਐਨੇ ਨੂੰ ਨਾ ਬਾਹਰੋਂ ਇੱਕ ਮੰਗਣ ਵਾਲਾ ਆਇਆ, ਕੋਈ ਸਾਧੂ ਫਕੀਰ ਆਇਆ, ਆਵਾਜ਼ ਮਾਰੀ, ਮਸਤ ਜਿਹਾ ਬੰਦਾ ਸੀ, ਆਵਾਜ਼ ਮਾਰੀ ਜੀ ਪ੍ਰਸ਼ਾਦਾ ਚਾਹੀਦਾ। ਇਹ ਭਾਈ ਲਹਿਣਾ ਜੀ ਵੇਖੀ ਜਾਂਦੇ ਆ ਉਹਲੇ ਖੜ ਕੇ ਘਰ ਦੇ, ਪ੍ਰਸ਼ਾਦਾ ਛਕਣਾ ਜੀ। ਉਹ ਕਹਿੰਦੇ ਚੱਲ ਨਵੇੜਾ ਕਰਤਾ ਪਰਮਾਤਮਾ ਨੇ, ਇੱਕ ਪ੍ਰਸ਼ਾਦਾ ਇਹਨੂੰ ਦੇ ਦਿੰਦੇ ਆ, ਇੱਕ ਇੱਕ ਆਪਾਂ ਛਕ ਲੈਂਦੇ ਆ। ਉਹ ਇੱਕ ਪ੍ਰਸ਼ਾਦਾ ਉਹਨੂੰ ਦਿੱਤਾ, ਉਹ ਖੇਡ ਕੀ ਵਰਤੀ, ਉਹ ਅਜੇ ਛਕਣੀ ਲੱਗੇ ਸੀ, ਉਹਨੇ ਇੱਕ ਪ੍ਰਸ਼ਾਦਾ ਭੁੱਖਾ ਸੀ ਫਟਾਫਟ ਛਕਿਆ, ਕਹਿੰਦਾ ਜੀ ਇੱਕ ਹੋਰ ਦੇ ਦਿਓ। ਉਹ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਐਂ ਕਰ ਭਗਵਾਨ ਨੇ, ਜੇ ਇੱਕ ਦਿਨ ਕੰਮ ਹੋਰ ਨਾ ਚੱਲਦਾ ਫੇਰ ਕਿੱਥੋਂ ਖਾਂਦੇ ਆਪਾਂ, ਚੱਲ ਇਦਾਂ ਕਰ ਆਪਾਂ ਅੱਧਾ ਅੱਧਾ ਛਕ ਲੈਂਦੇ ਹਾਂ, ਇਹਨੂੰ ਇੱਕ ਹੋਰ ਦੇ ਦਿੰਦੇ ਹਾਂ। ਉਹਨੂੰ ਫਕੀਰ ਨੂੰ ਕਿਹਾ ਵੀ ਆਹ ਲੈ ਤੂੰ ਛਕ ਲੈ ਕੇਰਾਂ, ਤੂੰ ਖੁਸ਼ ਰਹਿ। ਮਸਾਂ ਮਸਾਂ ਕੋਈ ਆਇਆ ਭੁੱਖਾ ਘਰ ਵਿੱਚ, ਇਹਨੂੰ ਕਹਿੰਦੇ ਆ ਵੰਡ ਕੇ ਛਕਣਾ। ਗੁਰੂ ਘਰ ਦੇ ਵਿੱਚ ਜਿਹੜਾ ਅਸੀਂ ਲੰਗਰ ਬਣਾਇਆ ਉਹੀ ਲੰਗਰ ਨਾ ਹੋਵੇ, ਸਾਡੀ ਰਸੋਈ ਵੀ ਗੁਰੂ ਕਾ ਲੰਗਰ ਹੋਵੇ। ਤੁਸੀਂ ਦਸਵੰਧ ਕੱਢ ਕੇ ਵੇਖੋ, ਕਦੇ ਸ਼ੁਰੂ ਕਰ ਦਿਓ ਦਸਵੰਧ ਕੱਢਣਾ, ਤੁਸੀਂ ਵੇਖਿਓ ਫਿਰ ਕਿਰਪਾ ਵਰਤਦੀ ਹੈ। ਹੁਣ ਤਾਂ ਪ੍ਰਸ਼ਾਦੇ ਵੀ ਗਿਣ ਕੇ ਬਣਨ ਲੱਗ ਪਏ, ਵੱਡਿਆਂ ਵੱਡਿਆਂ ਦੇ, ਛੋਟਿਆਂ ਦੀ ਗੱਲ ਨਹੀਂ। ਪੁੱਛਦੇ ਆ ਪਹਿਲਾਂ, ਘਰ ਵਾਲੀ ਪੁੱਛਦੀ ਹੈ ਕਿੰਨੇ ਕੁ ਖਾਓਗੇ ਜੀ? ਉਹ ਕਹਿੰਦਾ ਦੋ ਖਾ ਲਾਂਗੇ, ਤਿੰਨ ਖਾ ਲਾਂਗੇ। ਉਹ ਵੀ ਵਿਚਾਰਾ ਹੁਣ ਐਸਟੀਮੇਟ ਜੀ ਲਾਉਂਦਾ, ਹੁਣ ਐਂ ਕੀ ਪਤਾ ਲੱਗਦਾ ਵੀ ਕਿੰਨੇ ਖਾਵਾਂਗੇ। ਉਹ ਕਹਿੰਦਾ ਵੀ ਚੱਲ ਤਿੰਨ ਖਾ ਲਾਂਗੇ, ਚਾਰ ਖਾ ਲਾਂਗੇ, ਹਿਸਾਬ ਦੇ ਨਾਲ ਓਨੇ ਕੀ ਲੈਂਦੇ ਆ। 5-7 ਪ੍ਰਸ਼ਾਦੇ ਤਾਂ ਵੱਧ ਸਾਡੇ ਪਈ ਹੋਣ, ਐ ਨਹੀਂ ਪਤਾ ਵੀ ਕੌਣ ਆ ਜੇ, ਕੀ ਪਤਾ ਕੌਣ ਆ ਜੇ ਭੁੱਖਾ, ਆਵਾਜ਼ ਮਾਰਦੇ ਕੋਈ।
ਇਸ ਕਰਕੇ ਗੁਰੂ ਕਾ ਲੰਗਰ ਹੋਵੇ ਸਾਡੀ ਰਸੋਈ ਵੀ, ਵੰਡ ਕੇ ਛਕਣਾ, ਅੰਮ੍ਰਿਤ ਵੇਲੇ ਨਾਮ ਜਪਣਾ, ਕਿਰਤ ਕਰਨੀ, ਕੰਮ ਤੇ ਜਾਣਾ। ਬਸ ਧਿਆਨ ਰੱਖ, ਤੂੰ ਰਜਾ ਗੁਰੂ ਨਾਨਕ ਦੀ ਨਜ਼ਰ ਤੇਰੇ ਤੇ ਹਮੇਸ਼ਾ ਰਹੇਗੀ। ਭੁਲੇਖੇ 'ਚ ਹੀ ਪਏ ਰਹਿੰਦੇ ਆ, ਰੱਬ ਕਿਵੇਂ ਮਿਲੂਗਾ, ਰੱਬ ਕਿਵੇਂ ਮਿਲਦਾ ਹੈ, ਰੱਬ ਨੂੰ ਕਿਵੇਂ ਮਿਲਿਆ ਜਾ ਸਕਦਾ। ਰੱਬ ਕਿਤੇ ਗਿਆ ਹੀ ਨਹੀਂ, ਉਹ ਤਾਂ ਤੇਰੇ ਅੰਦਰ ਵਸਦਾ ਹੈ। ਰੱਬ ਨੂੰ ਕਿੱਥੇ ਲੱਭਦਾ ਤੂੰ? ਅੱਜ ਸਾਡੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਪ੍ਰਤੱਖ ਬੈਠੇ ਆ, ਗੱਲ ਕਰ ਲੈ ਗੁਰੂ ਨਾਨਕ ਦੇਵ ਮਹਾਰਾਜ ਜੀ ਨਾਲ। ਜਦੋਂ ਪੜ੍ਹਦੇ ਆ ਨਾ ਸ਼ਲੋਕ ਮਹੱਲਾ ਪਹਿਲਾ, ਤਾਂ ਤੇਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨਾਲ ਗੱਲ ਹੋ ਰਹੀ ਹੈ। ਪੜ੍ਹਦੇ ਆ ਮਹੱਲਾ ਦੂਜਾ, ਗੁਰੂ ਅੰਗਦ ਦੇਵ ਜੀ ਮਹਾਰਾਜ ਨਾਲ ਗੱਲ ਹੋ ਰਹੀ ਹੈ। ਜਦੋਂ ਇਹਨੇ ਵੇਖਿਆ ਵੀ ਕਮਾਲ ਦੇ ਬੰਦੇ ਆ, ਵੀ ਆਪ ਭੁੱਖੇ ਮਰੀ ਜਾਂਦੇ ਆ, ਫਕੀਰ ਨੂੰ ਪ੍ਰਸ਼ਾਦੇ ਦੇਈ ਜਾਂਦੇ ਆ, ਉਹਨੇ ਆਵਾਜ਼ ਮਾਰੀ, ਪ੍ਰਸ਼ਾਦਾ ਹੋਰ ਚਾਹੀਦਾ ਜੀ। ਗੱਲ ਮੁਕਾਓ, ਕਹਿੰਦਾ ਭਗਵਾਨ ਨੇ ਕੰਮ ਤੇ ਜਾਵਾਂਗੇ ਆ, ਹੁਣ ਲੈ ਆਵਾਂਗੇ, ਫੇਰ ਛਕ ਲਾਂਗੇ, ਛੱਡ ਪਰਾਂ ਘੰਟਾ 2 ਘੰਟੇ ਲੇਟ ਛਕ ਲਾਂਗੇ ਕਹਿੰਦਾ। ਹੁਣ ਭਾਈ ਲਹਿਣੇ ਦਾ ਮਨ ਵਿੰਨ੍ਹਿਆ ਗਿਆ, ਉਹ ਕਿਹੋ ਜਿਹਾ ਹੋਏਗਾ ਗੁਰੂ ਇਹਨਾਂ ਦਾ ਜਿਨ੍ਹਾਂ ਦੇ ਸਿੱਖ ਇਹੋ ਜਿਹੇ ਨੇ, ਇਹਨਾਂ ਦਾ ਗੁਰੂ ਕਹੇ ਜਿਹਾ ਹੋਏਗਾ। ਤੇ ਅਸੀਂ ਮਾੜਾ ਜਿਹਾ ਸਮਾਨ ਮੁੱਕ ਜੇ ਤੇ ਘਰ ਵਾਲੇ ਦੇ ਮਗਰ ਪੈ ਜਾਂਦੀ ਹੈ ਘਰ ਵਾਲੀ, ਤੂੰ ਸਮਾਨ ਨਹੀਂ ਲੈ ਕੇ ਆਂਦਾ, ਤੂੰ ਗਿਆ ਨਹੀਂ, ਤੂੰ ਜਾਂਦਾ ਨਹੀਂ। ਅੱਜ ਰਲ ਮਿਲ ਕੇ ਪਿਆਰਿਓ ਕਿਰਤ ਕਰਾਂਗੇ ਨਾ ਤੇ ਕਾਸੇ ਦੀ ਕਮੀ ਨਹੀਂ ਰਹਿੰਦੀ। ਹੌਲੀ ਹੌਲੀ ਮਹਾਰਾਜ ਮਿਹਰ ਕਰਦੇ। ਭਾਈ ਲਹਿਣਾ ਜੀ ਚਲੇ ਗਏ, ਕੋਲ ਵਾਗੇ। ਉਦੋਂ ਬਾਅਦ ਕਹਿੰਦੇ ਭਾਈ ਸੀਹਾਂ ਜੀ, ਮੈਂ ਵੇਖ ਲਿਆ ਸਾਰਾ ਕੁਛ, ਮੈਂ ਵੇਖ ਲਿਆ ਸਭ ਕੁਛ। ਕਿਹੜਾ ਗੁਰੂ ਇਹੋ ਜਿਹਾ ਤੁਹਾਡਾ ਜਿਨ੍ਹਾਂ ਨੇ ਇੰਨਾ ਸਬਰ ਦਿੱਤਾ ਤੁਹਾਨੂੰ? ਇਹੀ ਤੇ ਨਿਸ਼ਾਨੀ ਹੈ ਗੁਰੂ ਨਾਲ ਪਿਆਰ ਕਰਨ ਦੀ। ਰਾਜੀ ਪਿਆਰੇ ਦੀ ਰਜਾ ਵਿੱਚ ਰਹਿਣਾ, ਇਹੋ ਹੈ ਨਿਸ਼ਾਨੀ ਪ੍ਰੇਮ ਦੀ। ਪਿਆਰੇ ਦੀ ਰਜਾ ਵਿੱਚ ਰਹਿਣਾ, ਇਹੋ ਹੈ ਨਿਸ਼ਾਨੀ ਪ੍ਰੇਮ ਦੀ।
ਰਾਜੀ ਪਿਆਰੇ ਦੀ ਰਜ਼ਾ ਵਿੱਚ ਰਹਿਣਾ, ਇਹੋ ਹੈ ਨਿਸ਼ਾਨੀ ਪ੍ਰੇਮ ਦੀ। ਰਾਜੀ ਪਿਆਰੇ ਦੀ ਰਜ਼ਾ ਵਿੱਚ ਰਹਿਣਾ, ਇਹੋ ਹੈ ਨਿਸ਼ਾਨੀ ਪ੍ਰੇਮ ਦੀ। ਰਾਜੀ ਪਿਆਰੇ ਦੀ ਰਜ਼ਾ ਵਿੱਚ ਰਹਿਣਾ, ਇਹੋ ਹੈ ਨਿਸ਼ਾਨੀ ਪ੍ਰੇਮ ਦੀ। ਰਾਜੀ ਪਿਆਰੇ ਦੀ ਰਜ਼ਾ ਵਿੱਚ ਰਹਿਣਾ, ਇਹੋ ਹੈ ਨਿਸ਼ਾਨੀ ਪ੍ਰੇਮ ਦੀ।
ਪਿਆਰੇ ਜੀ, ਇਹੋ ਹੈ ਨਿਸ਼ਾਨੀ ਪ੍ਰੇਮ ਦੀ। ਮੇਰੇ ਪਿਆਰੇ, ਇਹੋ ਹੈ ਨਿਸ਼ਾਨੀ ਪ੍ਰੇਮ ਦੀ।
ਪਿਆਰੇ ਜੀ, ਇਹੋ ਹੈ ਨਿਸ਼ਾਨੀ ਪ੍ਰੇਮ ਦੀ। ਮੇਰੇ ਪਿਆਰੇ, ਇਹੋ ਹੈ ਨਿਸ਼ਾਨੀ ਪ੍ਰੇਮ ਦੀ। ਪਿਆਰੇ ਜੀ, ਇਹੋ ਹੈ ਨਿਸ਼ਾਨੀ ਪ੍ਰੇਮ ਦੀ। ਮੇਰੇ ਪਿਆਰੇ, ਇਹੋ ਹੈ ਨਿਸ਼ਾਨੀ ਪ੍ਰੇਮ ਦੀ।
ਰਾਜੀ ਪਿਆਰੇ ਦੀ ਰਜ਼ਾ ਵਿੱਚ ਰਹਿਣਾ, ਇਹੋ ਹੈ ਨਿਸ਼ਾਨੀ ਪ੍ਰੇਮ ਦੀ। ਪਿਆਰੇ ਦੀ ਰਜ਼ਾ ਵਿੱਚ ਰਹਿਣਾ, ਇਹੋ ਹੈ ਨਿਸ਼ਾਨੀ ਪ੍ਰੇਮ ਦੀ।
ਰਾਜੀ ਪਿਆਰੇ ਦੀ ਰਜ਼ਾ ਵਿੱਚ ਰਹਿਣਾ, ਇਹੋ ਹੈ ਨਿਸ਼ਾਨੀ ਪ੍ਰੇਮ ਦੀ। ਰਾਜੀ ਪਿਆਰੇ ਦੀ ਰਜ਼ਾ ਵਿੱਚ ਰਹਿਣਾ, ਇਹੋ ਹੈ ਨਿਸ਼ਾਨੀ ਪ੍ਰੇਮ ਦੀ। ਰਾਜੀ ਪਿਆਰੇ ਦੀ ਰਜ਼ਾ ਵਿੱਚ ਰਹਿਣਾ, ਇਹੋ ਹੈ ਨਿਸ਼ਾਨੀ ਪ੍ਰੇਮ ਦੀ। ਰਾਜੀ ਪਿਆਰੇ ਦੀ ਰਜ਼ਾ ਵਿੱਚ ਰਹਿਣਾ, ਇਹੋ ਹੈ ਨਿਸ਼ਾਨੀ ਪ੍ਰੇਮ ਦੀ।
ਇਹੀ ਨਿਸ਼ਾਨੀ ਹੈ ਪ੍ਰੇਮ ਦੀ ਕਿ ਉਸ ਪਿਆਰੇ ਦੀ ਰਜ਼ਾ ਵਿੱਚ ਰਹਿਣਾ। ਘਾਟੇ ਵਾਧੇ ਜ਼ਿੰਦਗੀ ਵਿੱਚ ਆਉਂਦੇ ਰਹਿੰਦੇ ਆ, ਕਦੇ ਡੋਲੋ ਨਾ। ਆਪਣਾ ਨੁਕਸਾਨ ਕਰ ਲੈਣਾ, ਆਪਣੇ ਆਪ ਨੂੰ ਰੋਗ ਲਾ ਲੈਣਾ ਜਾਂ ਆਪਣੇ ਆਪ ਨੂੰ ਆਤਮ ਹੱਤਿਆ ਕਰਨ ਬਾਰੇ ਸੋਚ ਲੈਣਾ, ਇਸੇ ਕਰਕੇ ਗੁਰਮੁਖੋ ਸਾਡੇ ਨੁਕਸਾਨ ਹੋ ਰਹੇ ਨੇ। ਅਸੀਂ ਰਜ਼ਾ 'ਚ ਰਹਿਣਾ ਨਹੀਂ ਸਿੱਖਦੇ। ਰਜ਼ਾ 'ਚ ਰਹਿਣਾ ਸਿੱਖੀਏ।